ਮਹਾਰਾਜ ਦਾ ਪਵਿੱਤਰ ਦਿਹਾੜਾ, ਨਗਰ ਕੀਰਤਨ ਦਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਪਵਿੱਤਰ ਦਿਹਾੜਾ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੁਰਬ ਨੂੰ ਸਮਰਪਿਤ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ, ਜਿਸ ਨੂੰ ਬਰਾਤ ਦਾ ਰੂਪ ਵੀ ਧਾਰਨ ਕਰਕੇ ਕਹਿੰਦੇ ਹਨ। ਔਰ ਅੰਮ੍ਰਿਤ ਵੇਲੇ ਤੋਂ ਚੱਲ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਆਪਣੇ ਬਾਬਾ ਬਕਾਲਾ ਸਾਹਿਬ ਔਰ ਬਿਆਸ ਤੋਂ ਹੁੰਦਾ ਹੋਇਆ ਰਾਤ ਨੂੰ ਬਟਾਲਾ ਦੀ ਧਰਤੀ ਤੇ ਪਹੁੰਚ ਜਾਵੇਗਾ। ਔਰ ਮਾਤਾ ਸੁਲੱਖਣੀ ਦੀ, ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਇਸ ਵਿਆਹ ਪੁਰਬ ਨੂੰ ਸਮਰਪਿਤ ਕੱਲ੍ਹ ਨੂੰ ਸਾਰੀਆਂ ਰਸਮਾਂ ਹੋਣਗੀਆਂ। ਮੈਂ ਸਮੁੱਚੇ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿੱਦਾਂ ਮੰਨ ਲਓ ਇੱਥੇ ਸੁਲਤਾਨਪੁਰ ਤੋਂ ਚੱਲ ਕੇ ਰਸਤੇ ਦੇ ਵਿੱਚ ਹੁਣ ਇੱਥੇ ਤਲਵੰਡੀ ਰੁਕੇਗਾ, ਤਲਵੰਡੀ ਤੋਂ ਮੁੰਡੀ ਮੋੜ, ਮੁੰਡੀ ਮੋੜ ਤੋਂ ਜਿੱਦਾਂ ਸੰਗਤਾਂ ਅ, ਬਾਬਾ ਲੀਡਰ ਸਿੰਘ ਜੀ ਉੱਥੇ ਫੱਤੂ ਢਿੰਗੇ ਵਿਖੇ ਉੱਥੇ ਲੰਗਰ ਲਾਉਂਦੇ ਆ ਆਪਦੇ ਸਥਾਨਾਂ ਦੇ ਉੱਤੇ। ਉਦੋਂ ਬਾਅਦ ਇਹ ਬਾਬਾ ਮਹਾਤਮਾ ਮੁਨੀ ਜੀ ਉੱਥੇ ਉਹਨਾਂ ਨੂੰ ਰੋਕ ਕੇ ਫਿਰ ਉੱਥੇ ਅ, ਰਈਆ ਬਿਆਸ ਬ- ਮਤਲਬ ਜਾਣਗੇ ਅ, ਬਾਬਾ ਬਕਾਲਾ ਸਾਹਿਬ। ਫਿਰ ਜਿੱਦਾਂ ਜਿੱਦਾਂ ਸੰਗਤਾਂ ਰਾਹ ਦੇ ਵਿੱਚ ਜਾਂਦੇ ਜਾਂਦੇ ਤਕਰੀਬਨ ਰਾਤ ਪੈ ਜਾਂਦੀ ਜੀ ਉੱਥੇ ਪਹੁੰਚਦਿਆਂ ਪਹੁੰਚਦਿਆਂ। ਅੱਜ ਬਹੁਤ ਉਪਰਾਲਾ ਕੀਤਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ, ਮੈਨੇਜਰ ਸਾਹਿਬ ਵੱਲੋਂ ਵੀ ਟਾਈਮ ਨਾਲ ਨਗਰ ਕੀਰਤਨ ਨੂੰ ਆਰੰਭ ਕੀਤਾ ਗਿਆ ਤੇ ਟਾਈਮ ਨਾਲ ਪਹੁੰਚਣ ਦੀ ਯੋਜਨਾ ਸੀਗੀ ਵੀ ਜਿੱਦਾਂ ਬਰਸਾਤਾਂ ਵਾ। ਸੰਗਤਾਂ ਵੱਲੋਂ ਕਿੱਦਾਂ ਦਾ ਸਵਾਗਤ ਕੀਤਾ? ਬਹੁਤ ਬਹੁਤ ਭਰਵਾਂ ਸਵਾਗਤ ਕੀਤਾ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਜਿਹੜਾ ਵਿਆਹ ਦਾ ਪੁਰਬ ਆ, ਇਹ ਇਹਦੇ ਵਾਸਤੇ ਸੰਗਤਾਂ ਪਹਿਲਾਂ ਹੀ ਸੁਲਤਾਨਪੁਰ ਲੋਧੀ ਤੇ ਇਲਾਕੇ ਦੀਆਂ ਪੂਰੀਆਂ, ਭਾਵੇਂ ਜਿੱਦਾਂ ਕਿ ਦੱਸਿਆ ਕਿ ਹੜ੍ਹ ਦੀ ਬਹੁਤ ਮਾਰ ਹੈ ਸੁਲਤਾਨਪੁਰ ਲੋਧੀ ਦੇ ਆ- ਮਤਲਬ ਇਲਾਕੇ ਦੇ ਵਿੱਚ, ਪਰ ਫੇਰ ਵੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਬਹੁਤ ਮਹਾਰਾਜ ਦੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਦੀ। ਸਵੇਰ ਦੀ ਸੰਗਤਾਂ ਚਾਰ ਵਜੇ ਦੀਆਂ ਪੂਰਾ ਮਤਲਬ ਮਹਾਰਾਜ ਦੇ ਗੁਣ ਗਾ ਰਹੀਆਂ ਤੇ ਸ਼ਬਦ ਕੀਰਤਨ ਦੇ ਵਿੱਚ ਵਿੱਚ ਸਾਰੇ ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਮਤਲਬ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨਾਲ ਇੱਥੋਂ ਸ਼ਹਿਰ ਤੋਂ ਬਾਹਰ ਪ੍ਰਵਾਨਗੀ ਹੋ ਚੁੱਕੀ ਹੈ ਜੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਤੇ ਅੱਜ ਗੁਰੂ ਨਾਨਕ ਦੇਵ ਮਹਾਰਾਜ ਦੀ ਪਵਿੱਤਰ ਧਰਤੀ, ਜਿੱਥੋਂ ਅੱਜ ਬਟਾਲਾ ਵਾਸਤੇ ਬਰਾਤ ਰੂਪੀ ਨਗਰ ਕੀਰਤਨ ਦੀ ਰਵਾਨਗੀ ਹੋ ਚੁੱਕੀ ਹੈ। ਪੂਰੇ ਵਰਲਡ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੇ ਕਿ ਹਰ ਧਰਮ ਦੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਣਾ ਗੁਰੂ, ਆਪਣਾ ਪੀਰ ਮੰਨਦੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ। ਅੱਜ ਤੋਂ ਦੋ ਦਿਨ ਬਾਅਦ ਸੋਮਵਾਰ ਇੱਕ ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ, ਜਿਹੜਾ ਕਿ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ, ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਇੱਕ ਸਤੰਬਰ ਨੂੰ ਪੂਰੇ ਵਰਲਡ ਚੋਂ, ਇੰਡੀਆ ਚੋਂ ਸੰਗਤਾਂ ਉੱਥੇ ਉਹ ਦਿਹਾੜਾ ਮਨਾਉਣ ਲਈ ਆ ਰਹੀਆਂ। ਅੱਜ ਐਡਾ ਵੱਡਾ ਇਕੱਠ, ਜੋ ਸੰਗਤਾਂ 'ਚ ਉਤਸ਼ਾਹ, ਹਜੇ ਕਿ ਕੁਦਰਤ ਦੇ ਅੱਗੇ ਜ਼ੋਰ ਨਹੀਂ, ਇਲਾਕਾ ਬਹੁਤ ਸਾਰਾ ਪਾਣੀ ਦੀ ਮਾਰ ਥੱਲੇ ਆ, ਹੜ੍ਹ ਆਇਆ ਹੋਇਆ, ਲੇਕਿਨ ਉਹਨਾਂ ਚੀਜ਼ਾਂ ਨੂੰ ਪਿੱਛੇ ਹਟ ਕੇ ਸੰਗਤਾਂ ਨੇ ਆਪਣੇ ਗੁਰੂ ਨੂੰ ਨਗਰ ਕੀਰਤਨ ਰੂਪ 'ਚ ਉਹਦੀ ਬਰਾਤ ਤੋਰਨ ਲਈ ਸੰਗਤਾਂ ਪੂਰੇ ਇਲਾਕੇ 'ਚੋਂ, ਦੇਸ਼ ਵਿਦੇਸ਼ ਤੋਂ ਇਸ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ ਆਈਆਂ ਨੇ। ਮੈਂ ਸਾਰੀਆਂ ਸੰਗਤਾਂ ਦਾ ਇੱਥੇ ਸੁਲਤਾਨਪੁਰ ਲੋਧੀ ਧਰਤੀ ਆਉਣ ਤੇ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਸਰ, ਕਿੰਨਵਾਂ ਵਿਆਹ ਕੀਰਤਨ ਵਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਪੰਜ ਸੌ ਅਠੱਤਵਾਂ ਵਿਆਹ ਪੁਰਬ ਹੈ ਜੀ ਗੁਰੂ ਨਾਨਕ ਦੇਵ ਜੀ ਦਾ, ਜੋ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਬਾਬਾ ਬ- ਬ- ਬਾਬਾ ਬਕਾਲਾ ਹੁੰਦਿਆਂ ਬਟਾਲਾ ਬਟਾਲੇ ਤੱਕ ਜੀ।
ਕਿੱਥੇ ਰੂਟ ਪਲਾਨ ਕੀ ਹੈ? ਰੂਟ ਪਲਾਨ ਕੀ ਹੈ?
ਰੂਪਲੇ ਨੇ ਇੱਥੋਂ ਸੁਲਤਾਨਪੁਰ ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲਮਾ, ਢਿਲਮਾ ਤੋਂ ਗਾੜੀ ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਤੋਂ ਮਹਿਤਾ ਚੌਂਕ, ਮਹਿਤਾ ਚੌਂਕ ਤੋਂ ਅੱਗੇ ਜਿਹੜਾ ਹੈਗਾ ਸੰਗਤਾਂ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਵਾ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ। ਘੱਟੋ ਘੱਟ ਵੀ ਉਹ ਜਿਹੜਾ ਪੰਦਰਾਂ ਵੀਹ ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ, ਉਹ ਸੱਤਾਂ ਘੰਟਿਆਂ ਦਾ ਬਣ ਜਾਂਦਾ ਜੀ।
ਉਤਸ਼ਾਹ ਕਿੰਨਾ ਕੁ ਹੈ?
ਦੇਖੋ ਜੀ, ਐਤਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਗਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ, ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾਂਦਾ ਜੀ।
ਕਿੰਨਵਾਂ ਵਿਆਹ ਪੁਰਬ ਆ, ਕਿਹੜਾ ਰੂਟ ਪਲਾਨ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਸੌ ਅਠੱਤਵਾਂ ਵਿਆਹ ਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਅ, ਵਿਆਹ ਪੁਰਬ ਦੀ ਯਾਦ ਦੇ ਅੰਦਰ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਤੋਂ ਆਰੰਭ ਹੋ ਗਿਆ ਹੈ। ਸੋ ਇਸ ਸਮੇਂ ਤਲਵੰਡੀ ਪੁਲ ਤੋਂ ਹੁੰਦਾ ਹੋਇਆ ਖਾਲਸਾ ਮਾਰਬਲ ਹਾਊਸ ਦੇ ਅੱਗੇ ਦੀ ਅ, ਤਲਵੰਡੀ ਰੋਡ ਥਾਣੀ ਹੁੰਦਾ ਹੋਇਆ ਅੱਗੇ ਨਗਰ ਸ਼ਾਲਾਪੁਰ, ਸ਼ਾਲਾਪੁਰ ਤੋਂ ਤਲਵੰਡੀ ਚੌਧਰੀਆਂ, ਤਲਵੰਡੀ ਚੌਧਰੀਆਂ ਤੋਂ ਸੈਫਲਾਬਾਦ, ਸੈਫਲਾਬਾਦ ਤੋਂ ਘਣੀਏ ਕੇ, ਘਣੀਏ ਕੇ ਤੋਂ ਢਿਲਵਾਂ, ਢਿਲਵਾਂ ਟੋਲ ਪਲਾਜ਼ਾ, ਬਿਆਸ ਅਤੇ ਬਾਬਾ ਬਕਾਲਾ ਸਾਹਿਬ ਤੋਂ ਅ, ਅਚਲ ਸਾਹਿਬ ਥਾਣੀ ਹੁੰਦਾ ਹੋਇਆ ਬਟਾਲੇ ਨਗਰ ਸ਼ਾਮ ਨੂੰ ਸੰਪੰਨ ਹੋਵੇਗਾ ਗੁਰਦੁਆਰਾ ਸ੍ਰੀ ਸਤ ਕਰਤਾਰੀਆਂ ਸਾਹਿਬ ਜੀ ਵਿਖੇ। ਆਪ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।